ਸਤਿ ਸ਼੍ਰੀ ਅਕਾਲ ਜੀ, Dainik Ujala ਦੇ ਵਿੱਚ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫਿਰ ਤੋਂ ਸਵਾਗਤ। ਹਾਂ ਤੇ ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ Jalandhar Latifpura ਵਿੱਚ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਲੋਕਾਂ ਦੇ ਘਰ ਢਾਏ ਗਏ ਸੀ। ਘਰ ਢਾਉਣ ਤੋਂ ਬਾਅਦ ਇਹ ਲੋਕ ਤੰਬੂਆਂ ਦੇ ਵਿੱਚ ਰਹਿਣ ਲੱਗ ਪਏ। ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਇਹਨਾਂ ਨੂੰ ਸਾਹਮਣਾ ਕਰਨਾ ਪਿਆ ਔਰ ਅ, ਸਰਦੀਆਂ ਤੋਂ ਲੈ ਕੇ ਗਰਮੀਆਂ ਤੱਕ ਅੱਜ ਤੱਕ ਇਹ ਮੁਸ਼ਕਲਾਂ ਦਾ ਸਾਹਮਣਾ ਕਰਦੇ ਆ ਰਹੇ ਨੇ। ਸਰਦੀਆਂ ਵਿੱਚ ਵੀ ਤੁਹਾਨੂੰ ਪਤਾ ਕਿ ਬੜਾ ਮੁਸ਼ਕਲ ਹੁੰਦਾ ਹੈ ਆਪਣੇ ਤੰਬੂਆਂ ਦੇ ਵਿੱਚ ਰਹਿਣਾ, ਅਤੇ ਉਦੋਂ ਗਰਮੀਆਂ ਦੇ ਵਿੱਚ ਆਪਾਂ ਦੇਖ ਸਕਦੇ ਹਾਂ ਕਿ ਕਦੀ ਹਨੇਰੀ ਆ ਗਈ, ਮੀਂਹ ਆ ਗਿਆ, ਬੱਦਲ ਆ ਗਿਆ, ਉਹਨਾਂ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕੀਤਾ ਅਤੇ ਅੱਜ ਤੱਕ ਇਹ ਮੁਸ਼ਕਲਾਂ ਦੇ ਨਾਲ ਸਾਹਮਣਾ ਕਰਦੇ ਆ ਰਹੇ ਨੇ। ਅਤੇ ਅੱਜ ਹੁਣ ਆਪਾਂ ਦੇਖ ਰਹੇ ਹਾਂ ਕਿ ਜਿਮਨੀ ਜਿਹੜੀਆਂ ਚੋਣਾਂ ਉਹ ਵੀ ਆ ਗਏ ਨੇ। ਇਹਨਾਂ ਚੋਣਾਂ ਦੇ ਦੌਰਾਨ ਲਤੀਫਪੁਰਾ ਲੋਕਾਂ ਦੇ ਕਾਰਨ ਕਿਹੜੇ ਸਰਕਾਰਾਂ ਨੂੰ ਨੁਕਸਾਨ ਹੋ ਸਕਦਾ ਹੈ ਜਾਂ ਫਾਇਦਾ ਹੋ ਸਕਦਾ ਹੈ, ਕਿਉਂਕਿ ਇਹਨਾਂ ਲੋਕਾਂ ਦੀ ਅੱਜ ਤੱਕ ਕਿਸੇ ਵੀ ਸਰਕਾਰ ਨੇ ਸਾਰ ਨਹੀਂ ਲਈ। ਤਾਂ ਚਲੋ ਗੱਲ ਕਰਦੇ ਹਾਂ ਕੀ ਉਮੀਦ ਕਰਦੇ ਨੇ ਇਹ ਸਰਕਾਰਾਂ ਤੋਂ ਆਉਣ ਵਾਲੇ ਇਹ ਜਿਮਨੀ ਚੋਣਾਂ ਦੇ ਵਿੱਚ। ਤੇ ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਭ ਤੋਂ ਪਹਿਲਾਂ ਤਾਂ Dainik Ujala ਵਿੱਚ ਤੁਹਾਡਾ ਸਵਾਗਤ, ਤੇ ਗੱਲ ਕਰਦੇ ਹਾਂ ਕਿ ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਜਿਹੜਾ ਆ ਤੁਹਾਡੇ ਘਰ ਢਾਏ ਗਏ ਆ, ਹਨਾ, ਤੇ ਕੀ ਕਹਿਣਾ ਚਾਹੋਗੇ ਹੁਣ?
ਕਹਿਣਾ ਕੀ ਹੈ, ਦੇਖੋ ਜੀ, ਪੰਜਵਾਂ ਮਹੀਨਾ ਲੱਗ ਗਿਆ ਹੈ, ਅਜੇ ਤੱਕ ਕੋਈ ਕੋਈ ਵੀ ਸਰਕਾਰ ਦਾ ਨੁਮਾਇੰਦਾ, ਜਿੱਦਾਂ ਕਿ ਆਮ ਆਦਮੀ ਪਾਰਟੀ ਦਾ ਕੋਈ ਨੁਮਾਇੰਦਾ ਜਿਹੜਾ ਇੱਥੇ ਨਹੀਂ ਆਇਆ। ਬਾਕੀ ਸਰਕਾਰਾਂ ਦੇ ਤੇ ਕਾਫੀ ਆਏ, ਪਰ ਸਾਨੂੰ ਉਹਨਾਂ ਤੋਂ ਕੀ ਆਸ ਆ? ਸਾਨੂੰ ਉਹ ਤੇ ਰੋਟੀਆਂ ਸੇਕਣ ਆਏ ਸੀ ਕਿ ਇਸ ਸਰਕਾਰ ਨੇ ਕਰਤਾ ਤੇ ਚਲੋ ਅਸੀਂ ਜਾਂਦੇ ਹਾਂ, ਚੰਗੇ ਬਣ ਕੇ ਵਿਖਾਈਏ। ਬਾਕੀ ਆਮ ਆਦਮੀ ਪਾਰਟੀ ਦਾ ਅਜੇ ਤੇ ਬੰਦਾ ਸਾਡੇ ਕੋਲ ਕੋਈ ਨਹੀਂ ਪਹੁੰਚਿਆ ਤੇ ਦਿਨ ਵੀ ਥੋੜੇ ਰਹਿੰਦੇ ਜਾਂਦੇ ਆ, ਪਰ ਦੇਖਦੇ ਆ ਵੀ ਕੌਣ ਆਉਂਦਾ ਤੇ ਕੌਣ ਨਹੀਂ ਆਉਂਦਾ।
ਕਿਉਂਕਿ ਪਿਛਲੀ ਅ, ਸਰਦੀਆਂ ਦੇ ਵਿੱਚ ਵੀ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ।
ਮੁਸ਼ਕਲਾਂ ਤੇ ਬਹੁਤ ਨੇ, ਸਰਦੀਆਂ ਦੇ ਵਿੱਚ ਤੇ ਮੁਸ਼ਕਲਾਂ ਬਹੁਤ ਸੀਗੀਆਂ, ਤੇ ਜੇ ਉਹਨਾਂ ਨੂੰ ਠੰਡ ਲੱਗਦੀ ਸੀ ਤੇ ਉਹ ਕੰਬਲ ਲੈ ਕੇ ਜਾਂ ਟੈਂਟਾਂ 'ਚ ਬਹਿ ਕੇ ਗੁਜ਼ਾਰਾ ਕਰ ਲੈਂਦੇ। ਹੁਣ ਇਸ ਟਾਈਮ ਇੰਨੀ ਗਰਮੀ ਆ, ਗਰਮੀਆਂ ਦੇ ਵਿੱਚ ਟੈਂਟਾਂ 'ਚ ਵੜਿਆ ਨਹੀਂ ਜਾਂਦਾ, ਨਾ ਕਿਤੇ ਠੰਡੇ ਪਾਣੀ ਦੀ ਕੋਈ ਸੁਵਿਧਾ, ਨਾ ਕੁਛ ਹੋਰ। ਮੁਸ਼ਕਲਾਂ ਤੇ ਤੁਸੀਂ ਸ਼ਾਇਦ ਰਹਿਣ ਹੀ ਦਿਓ ਵੀ ਕਿੰਨੀਆਂ ਕੁ ਮੁਸ਼ਕਲਾਂ, ਇਸ ਮੁਸ਼ਕਲਾਂ ਬਾਰੇ ਤੇ ਕਿਸੇ ਨੇ ਅਜੇ ਤੱਕ ਪੁੱਛਿਆ ਹੀ ਨਹੀਂ।
ਅ, ਇਹਨਾਂ ਮੁਸ਼ਕਲਾਂ ਦੇ ਵਿੱਚ ਅ, ਤੁਹਾਡੇ ਨਾਲ ਜਿਹੜੀ ਮੌਕੇ ਦੀ ਸਰਕਾਰ ਆ, ਗੱਲ ਕਰੀਏ ਪੰਜਾਬ ਸਰਕਾਰ, ਆਮ ਆਦਮੀ ਪਾਰਟੀ, ਉਹਨਾਂ ਵਿੱਚੋਂ ਕੋਈ ਵਿਧਾਇਕ ਤੁਹਾਡੇ ਕੋਲ ਆਏ?
ਅਜੇ ਤੱਕ ਕੋਈ ਨਹੀਂ ਆਏ। ਸਿਰਫ ਜਦੋਂ ਸਾਡੀ ਦੂਸਰੀ ਜਾਂ ਤੀਸਰੀ ਮੀਟਿੰਗ ਸੀ, ਉਦੋਂ ਸ਼ੀਤਲ ਅੰਗੁਰਾਲ ਆਇਆ ਸੀ ਤੇ ਉਹ ਦੇਖ ਦੂਖ ਕੇ ਤੇ ਬਾਅਦ ਵਿੱਚ ਉਸ ਤੋਂ ਬਾਅਦ ਉਹਨੇ ਨਾ ਕੋਈ ਬਿਆਨ ਦਿੱਤਾ ਤੇ ਨਾ ਕਿਸੇ ਨੇ ਸਾਰ ਲਈ। ਉਸ ਟਾਈਮ ਉਹ ਕਹਿੰਦਾ ਸੀ ਕਿ ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਇੱਕ ਵਾਰੀ ਮਾਫ ਕਰ ਦਿਓ ਤੇ ਅਸੀਂ ਤੁਹਾਡੇ ਘਰ ਤੁਹਾਨੂੰ ਬਣਾ ਕੇ ਦਿੰਨੇ। ਪਰ ਉਹ ਇੱਥੇ ਜਦੋਂ ਆਇਆ, ਉਹਨੇ ਦੇਖਿਆ ਤੇ ਆਪਣੀ ਫਿਰ ਗਿਆ ਗਲਤ ਬਿਆਨਬਾਜ਼ੀ ਦੇ ਗਿਆ। ਤੇ ਉਸ ਤੋਂ ਇਲਾਵਾ ਇੱਥੇ ਆਮ ਆਦਮੀ ਪਾਰਟੀ ਦਾ ਕੋਈ ਕਿਸੇ ਵੀ ਤਰ੍ਹਾਂ ਦਾ ਨੁਮਾਇੰਦਾ ਕੋਈ ਵੀ ਨਹੀਂ ਆਇਆ।
ਹੂੰ, ਅ, ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਇਹ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਵੰਡ ਹੋਈ ਸੀ, ਜਿਹੜੇ ਸਾਡੇ ਬਜ਼ੁਰਗ ਸੀਗੇ ਉਹ ਪਾਕਿਸਤਾਨ ਤੋਂ ਉੱਜੜ ਕੇ ਆ ਕੇ ਇੱਥੇ ਬੈਠੇ ਸੀ। ਇੱਥੇ ਚੌਥੀ ਪੰਜਵੀਂ ਪੀੜ੍ਹੀ ਹੋ ਗਈ ਆ, ਛਿਹੱਤਰ ਸਾਲ ਹੋ ਗਏ ਜਦੋਂ ਦੇ ਇੱਥੇ ਬੈਠੇ। ਤੁਸੀਂ ਸਾਡੇ ਬਜ਼ੁਰਗ ਵੇਖ ਰਹੇ ਹੋ, ਇੱਥੋਂ ਤੱਕ ਕਿ ਉਹਨਾਂ ਦੇ ਇੱਥੋਂ ਦੇ ਸਕੂਲ ਦੇ ਸਰਟੀਫਿਕੇਟ ਤੇ ਇੱਥੇ ਹੀ ਪੜ੍ਹੇ ਲਿਖੇ ਆ, ਸਾਰਾ ਕੁਝ ਇੱਥੇ ਹੀ ਕੀਤਾ ਤੇ ਛਿਹੱਤਰ ਸਾਲ ਇਹਨਾਂ ਨੂੰ ਇੱਥੇ ਹੋ ਗਏ ਆ ਸਾਰਿਆਂ ਨੂੰ।
ਤੇ ਹੁਣ ਜਿਮਨੀ ਚੋਣਾਂ ਵੀ ਜਿਹੜੀਆਂ ਉਹ ਵੀ ਆ ਗਈਆਂ ਨੇ, ਤੇ ਇਹਨਾਂ ਚੋਣਾਂ ਦੇ ਵਿੱਚ ਸਰਕਾਰਾਂ ਨੂੰ ਕੀ ਜਵਾਬ ਦਿਓਗੇ ਤੁਸੀਂ?
ਚੋਣਾਂ ਤੇ ਭਾਜੀ ਅੱਗੇ ਵੀ ਆਉਂਦੀਆਂ ਜਾਂਦੀਆਂ ਰਹੀਆਂ, ਕਿਉਂਕਿ ਚੋਣਾਂ 'ਚ ਤੇ ਅੱਗੇ ਵੀ ਸਾਡੇ ਨਾਲ ਬਹੁਤ ਵਾਅਦਾ ਕਰਦੇ ਕਿ ਸਭ ਤੋਂ ਪਹਿਲਾਂ ਕੋਈ ਵੀ ਜਿੱਦਾਂ ਇੱਥੇ ਐਮ ਐਲ ਏ ਬਣਦਾ ਸੀ ਜਾਂ ਕੌਂਸਲਰ ਬਣਦਾ ਸੀ ਜਾਂ ਐਮ ਪੀ ਬਣਦਾ ਸੀ, ਉਹ ਪਤਾ ਕੀ ਕਹਿੰਦਾ ਸੀ, ਸਭ ਤੋਂ ਪਹਿਲਾਂ ਜਿਹੜੀ ਗੱਲ ਆ ਨਾ ਉਹ ਤੁਹਾਡੇ ਲਤੀਫਪੁਰੇ ਦੀ ਹੋਏਗੀ। ਤੇ ਪਰ ਅਸੀਂ ਹੁਣ ਇਹ ਸੋਚਦੇ ਹਾਂ ਵੀ ਉਹ ਸਮਾਂ ਤੇ ਲੰਘ ਗਿਆ, ਕਿਉਂਕਿ ਉਦੋਂ ਸਾਨੂੰ ਮਿੱਠੀਆਂ ਗੋਲੀਆਂ ਦੇ ਦਿੰਦੇ ਸੀ ਤੇ ਅਸੀਂ ਜਿੰਨੇ ਮਗਰ ਲਾਇਆ ਤੇ ਉਹਦੇ ਨਾਲ ਹੀ ਤੁਰ ਪਈਦਾ ਸੀ। ਪਰ ਅਸੀਂ ਇਹ ਹੁਣ ਕਹਿੰਦੇ ਆ ਕਿ ਜਿਹੜਾ ਵੀ ਆਏਗਾ, ਹੁਣ ਵੋਟਾਂ 'ਚ ਟਾਈਮ ਵੀ ਕਿੰਨਾ ਕੁ ਰਹਿ ਗਿਆ, ਜਿਹੜਾ ਆ ਕੇ ਇੱਥੇ ਅਨਾਉਂਸ ਕਰੇਗਾ, ਜਿਹੜਾ ਸਾਡੀ ਨੀਂਹ ਰੱਖੇਗਾ ਕਿ ਤੁਹਾਡੇ ਘਰਾਂ ਦੇ ਦੁਬਾਰਾ ਇੱਥੇ ਘਰ ਬਣਨਗੇ।
ਨਹੀਂ, ਇੱਕ ਤਾਂ ਹੁੰਦਾ ਅਨਾਉਂਸ ਕਰਨਾ, ਕਿਉਂਕਿ ਸਰਕਾਰਾਂ ਦੇ ਬਹੁਤ ਸਾਰੀਆਂ ਆਉਂਦੀਆਂ, ਬਹੁਤ ਸਾਰੇ ਵਾਅਦੇ ਕਰਕੇ ਜਾਂਦੇ ਆ। ਆਪਾਂ ਅਕਸਰ ਦੇਖਦੇ ਆ ਇਲੈਕਸ਼ਨਾਂ ਦੇ ਵਿੱਚ ਵਾਅਦੇ ਕੀਤੇ ਜਾਂਦੇ ਆ, ਪਰ ਉਹ ਵਾਅਦਿਆਂ ਨੂੰ ਅ, ਪੂਰਾ ਨਹੀਂ ਕੀਤਾ ਜਾਂਦਾ। ਤੇ ਹੁਣ ਵੀ ਜੇ ਤੁਹਾਡੇ ਨਾਲ ਇਸੇ ਤਰ੍ਹਾਂ ਹੀ ਅ, ਵਾਅਦੇ ਪ- ਅ, ਕਰਕੇ ਗਏ ਤਾਂ ਕਿਵੇਂ ਅ, ਸਾਹਮਣਾ ਕਰੋਗੇ ਇਹਨਾਂ ਗੱਲਾਂ ਦਾ?
ਬਾਜੀ ਵਾਅਦੇ ਨਹੀਂ, ਅਸੀਂ ਪੂਰਾ ਪ੍ਰੈਕਟੀਕਲ ਕੰਮ ਲਵਾਂਗੇ। ਪਹਿਲਾਂ ਤੇ ਜਿਹੜਾ ਵੀ ਕੋਈ ਨੁਮਾਇੰਦਾ ਆਏਗਾ, ਕੋਈ ਵੀ ਹੋਏ ਆਮ ਆਦਮੀ ਪਾਰਟੀ ਦਾ, ਸਭ ਤੋਂ ਪਹਿਲਾਂ ਸ਼ੁਰੂਆਤ ਜਿਹੜੀ ਘਰ ਦੀ ਨੀਂਹ ਆ ਨਾ, ਉਹਦੇ ਕੋਲ ਹੀ ਲਾਈਵ ਰੱਖ ਕੇ ਨਾ ਤੇ ਅਖਬਾਰਾਂ ਵਾਲਿਆਂ ਨੂੰ ਸੱਦ ਕੇ ਕੰਮ ਜਿਹੜਾ ਨਾ ਪੂਰਾ ਜ਼ੀਰੋ ਗਰਾਊਂਡ ਤੋਂ ਲੈ ਕੇ ਨਾ ਸਿਖਰ ਤੱਕ ਕਰਾਵਾਂਗੇ। ਬਾਕੀ ਜੇ ਕੋਈ ਮੂੰਹ ਦੇ ਨਾਲ ਕਹਿ ਜਾਏਗਾ ਨਾ ਵੀ ਤੁਹਾਡੇ ਘਰ ਇੱਥੇ, ਕਿਉਂਕਿ ਇਹ ਬੜੀਆਂ ਚੀਜ਼ਾਂ ਗੁਟਕਿਆਂ ਦੀਆਂ ਸੋਹਾਂ ਖਾ ਖਾ ਕੇ ਮੁੱਕਰ ਗਏ ਤੇ ਸਾਡਾ ਤੇ ਤੁਹਾਡੇ ਸਾਹਮਣੇ ਕੋਈ ਕੰਮ ਵੀ ਨਹੀਂ ਹੁੰਦਾ ਵੱਡਾ। ਜਿਹਨੇ ਗੁਰੂ ਨਹੀਂ ਬਖਸ਼ਿਆ ਤੇ ਪ੍ਰਜਾ ਕਿੱਥੋਂ ਬਖਸ਼ਣੀ ਹੈ? ਸਾਰਾ ਕੰਮ ਜਿਹੜਾ ਇਹ ਪਹਿਲਾਂ ਪ੍ਰੈਕਟੀਕਲ ਹੋਏਗਾ, ਕੈਮਰੇ ਦੀ ਨਿਗਰਾਨੀ 'ਚ ਹੋਏਗਾ, ਕਿਉਂਕਿ ਅਸੀਂ ਨਾ ਹੁਣ ਜਾਗ ਚੁੱਕੇ ਹਾਂ, ਹੁਣ ਅਸੀਂ ਸੁੱਤੇ ਨਹੀਂ। ਪਹਿਲਾਂ ਸਾਨੂੰ ਤਾਂ ਜਿੱਦਾਂ ਕੇ ਨਾ ਇੱਥੇ ਤੱਕ ਆ ਗਏ ਆ, ਹੁਣ ਇੱਦਾਂ ਨਹੀਂ ਵੀ ਇਹਨਾਂ ਨੂੰ ਅੱਖਾਂ ਮੀਟ ਕੇ ਹੀ ਮੌਕੇ ਦਿੱਤੇ ਜਾਣਗੇ ਜਾਂ ਕੁਝ ਹੋਏਗਾ।
ਤੁਹਾਡੇ ਇਸ ਹਲਕੇ ਦੀ ਜਿਹੜੀ ਵੋਟ ਕਿੰਨੀ ਕੁ ਹੈਗੀ ਵੈਸੇ?
ਵੋਟ ਤੁਸੀਂ ਵੇਖ ਹੀ ਸਕਦੇ ਨਾ, ਸਾਰਿਆਂ ਨੂੰ ਪਤਾ ਕਿੰਨੀਆਂ ਵੋਟਾਂ ਕਾਫੀ ਨੇ। ਇੱਕ ਘਰ ਦੇ ਵਿੱਚ ਛੇ ਛੇ ਪੰਜ ਪੰਜ ਚਾਰ ਚਾਰ ਜੀ ਆ, ਚਾਲੀ ਤੋਂ ਪੰਤਾਲੀ ਇਹਨਾਂ ਨੇ ਘਰ ਤੋੜਤੇ ਆ। ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਕਿੰਨੀ ਵੋਟ ਤੇ ਇੱਕ ਹੀ ਬੜੀ ਕੀਮਤੀ ਹੁੰਦੀ ਆ।
ਹਾਂ ਹਾਂ
ਇਹਨਾਂ ਨੇ ਪਿੰਡ ਦਾ ਪਿੰਡ ਉਜਾੜ ਕੇ ਧਰਤਾ, ਇਹਨਾਂ ਨੂੰ ਵੋਟਾਂ ਦੀ ਸ਼ਾਇਦ ਲੋੜ ਨਹੀਂ ਸੀ। ਇੱਕ ਵੋਟ ਬੰਦੇ ਨੂੰ ਜਿੱਤਣ ਵਾਸਤੇ ਇੱਕ ਵੋਟ ਹੀ ਕਾਫੀ ਹੁੰਦੀ ਆ।
ਅਮ, ਹੋ ਸਕਦਾ ਕਿ ਅ, ਗੱਲ ਪੰਜ ਛੇ ਸੌ ਜਾਂ ਸੱਤ ਸੌ ਅੱਠ ਸੌ ਵੋਟ ਦੀ ਨਹੀਂ ਹੈਗੀ, ਹੋ ਸਕਦਾ ਕਿ ਇਹ ਤੁਹਾਡੇ ਨਾਲ ਹੋਰ ਵੀ ਜਿਹੜੇ ਲੋਕ ਆ, ਜਿਹੜੇ ਲੋਕ ਜੁੜੇ ਹੋਏ ਆ, ਉਹ ਵੀ ਤੁਹਾਡੀਆਂ ਹੀ ਵੋਟਾਂ ਨੇ, ਤੁਹਾਡੇ ਹੀ ਅ, ਭੈਣ ਭਰਾ ਨੇ।
ਬਿਲਕੁਲ ਜੀ, ਜੇ ਤੇ ਜਿਹੜੇ ਸਾਡੇ ਭੈਣ ਭਰਾ ਵਾ ਉਹ ਸਾਡੇ ਵੱਲ ਵੇਖਣਗੇ ਕਿ ਇਹਨਾਂ ਨੇ ਇੱਕ ਪਿੰਡ ਉਜਾੜਤਾ, ਕਈਆਂ ਲੋਕਾਂ ਨੂੰ ਉਹਨੇ ਬੇਘਰ ਕਰਤਾ, ਲੋਕਾਂ ਦੀਆਂ ਧੀਆਂ ਭੈਣਾਂ ਕੱਢ ਕੇ ਇਹਨਾਂ ਨੇ ਸੜਕ ਤੇ ਬਿਠਾਤੀਆਂ। ਭਾਵੇਂ ਜਿੰਨਾ ਮਰਜ਼ੀ ਕੋਈ ਗਰੀਬ ਹੋਏ, ਉਹਦੇ ਘਰ ਜਵਾਨ ਧੀ ਭੈਣ ਹੋਏ ਜਾਂ ਔਰਤ ਹੋਏ, ਉਹ ਨਾ ਆਪਣੀ ਇੱਕ ਪਰਦਾ ਜਿਹੜਾ ਨਾ ਬਹੁਤ ਵੱਡੀ ਚੀਜ਼ ਹੁੰਦੀ, ਉਹਨੂੰ ਪਰਦੇ 'ਚ ਰੱਖਦਾ ਹੈ। ਬੇਸ਼ੱਕ ਦੀ ਸਾਡੀਆਂ ਕੁੜੀਆਂ ਨੂੰ ਜਿੰਨੀ ਮਰਜ਼ੀ ਆਜ਼ਾਦੀ ਮਿਲ ਜੇ, ਜੋ ਮਰਜ਼ੀ, ਪਰ ਜਿਹੜੀ ਇੱਕ ਧੀ ਸ਼ਬਦ ਹੈ ਨਾ, ਉਹ ਮਾਂ ਪਿਓ ਵਾਸਤੇ ਬਹੁਤ ਵੱਡੀ ਚੀਜ਼ ਹੁੰਦਾ ਹੈ। ਇਹਨਾਂ ਨੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ ਕੱਢ ਕੇ ਸੜਕ ਤੇ ਬਿਠਾਤਾ, ਮੈਂ ਤੇ ਪੰਜਾਬ ਵਾਸੀਆਂ ਨੂੰ ਇਹ ਕਹਿੰਦੀ ਆ ਵੀ ਜਦੋਂ ਵੀ ਵੋਟ ਪਾਓ ਤੇ ਇੱਕ ਵਾਰੀ YouTube ਤੇ ਲਤੀਫਪੁਰਾ ਜ਼ਰੂਰ ਸਰਚ ਕਰਿਓ ਤੇ ਤੁਹਾਨੂੰ ਪਤਾ ਲੱਗ ਜੇ ਕਿ ਮੌਕੇ ਦੀ ਸਰਕਾਰ ਨੇ ਕੀ ਕੀਤਾ। ਬਾਕੀ ਸਰਕਾਰਾਂ ਹਮੇਸ਼ਾ ਝੂਠੀਆਂ ਨੇ, ਸੱਚੀ ਕੋਈ ਕੋਈ ਹੁੰਦੀ ਆ। ਇਹ ਸਰਕਾਰ ਤੇ ਬਹੁਤਾ ਆਸ ਤੇ ਵਿਸ਼ਵਾਸ ਸਾਨੂੰ ਹੈ ਨਹੀਂਗਾ।
ਹੂੰ। ਹੁਣ ਕਿਹੜੀ ਸਰਕਾਰ ਤੋਂ ਉਮੀਦ ਕਰਦੇ ਹੋ? ਕਿਉਂਕਿ ਅ, ਪੰਜਾਬ ਸਰਕਾਰ, ਉਧਰੋਂ ਸੈਂਟਰ ਸਰ- ਸਰਕਾਰ ਹਨਾ।
ਉਮੀਦ ਤੇ ਅਸੀਂ ਕੀ ਕਰਨੀ, ਸੈਂਟਰ ਸਰਕਾਰ ਤੇ ਚਲੋ ਰਹਿ ਗਈ ਦਿੱਲੀ ਦੇ ਵਿੱਚ, ਕਿਉਂਕਿ ਉਹ ਤਾਂ ਫਿਰ ਵੀ ਬੜੀ ਦੂਰ ਨੇ, ਤੇ ਜਿਹੜਾ ਸਾਡਾ ਆਪਣਾ ਪੰਜਾਬ ਦਾ ਚੁਣਿਆ ਇੱਕ ਮੁੱਖ ਮੰਤਰੀ, ਪੰਜਾਬ ਦਾ ਵਾਸੀ, ਸਾਡਾ ਉਹ ਭਰਾ ਜਾਂ ਵੱਡਾ ਭਰਾ ਜਾਂ ਜਿੱਦਾਂ ਵੀ ਲੈ ਲਓ, ਜੇ ਉਹਨੇ ਹੀ ਨਹੀਂ ਪੰਜਾਬ ਦਾ ਸੋਚਣਾ ਤੇ ਪੰਜਾਬ ਲੋਕਾਂ ਨੇ ਬਾਹਰੋਂ ਥੋੜ੍ਹੀ ਚਲਾਉਣਾ ਆ ਕੇ, ਜਦੋਂ ਆਪਣੇ ਪੰਜਾਬ ਦੀ ਆਪਾਂ ਲਗਾਮ ਹੀ ਬਾਹਰਲੇ ਦੇਸ਼ਾਂ ਨੂੰ ਫੜਾਤੀ ਹੈ।
ਨਹੀਂ ਹੋ ਸਕਦਾ ਕਿ ਆ ਜਿਹੜੀ ਬੀਜੇਪੀ ਸੈਂਟਰ ਸਰਕਾਰ ਬੈਠੀ ਆ, ਹੋ ਸਕਦਾ ਉਹ ਤੁਹਾਡੀ ਮਦਦ ਕਰਦੇ ਫਿਰ।
ਇਹ ਤਾਂ ਬਸ ਵੇਖ ਹੀ ਸਕਦੇ ਆ, ਇੱਕ ਸੁਪਨਾ ਹੀ ਲੈ ਸਕਦੇ ਆ, ਜਦੋਂ ਹੋਏਗਾ ਫਿਰ ਅਸੀਂ ਤਾਂ ਉਦੋਂ ਹੀ ਕਰ ਸਕਦੇ। ਬਾਕੀ ਬਥੇਰਾ ਬੀਜੇਪੀ ਵੀ ਆਉਂਦੀ ਰਹੀ ਆ, ਕਾਂਗਰਸ ਵੀ ਆਈ, ਅਕਾਲੀ ਵੀ ਆਏ, ਕੰਮ ਤੇ ਕਿਸੇ ਨੇ ਨਹੀਂ ਕੀਤਾ। ਸਾਨੂੰ ਤੇ ਆਮ ਆਦਮੀ ਪਾਰਟੀ ਤੋਂ ਇੱਕ ਉਮੀਦ ਸੀਗੀ, ਕਿਉਂਕਿ ਜਦੋਂ ਇਹ ਕਹਿੰਦੇ ਨਾ ਕਿ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਸੋਚਿਆ ਵੀ ਚਲੋ ਸ਼ੁਕਰ ਹੈ ਕਿਸੇ ਆਮ ਆਦਮੀ ਪਾਰਟੀ ਦੀ ਵੀ ਸਰਕਾਰ ਆਈ, ਪਰ ਇਹਨੇ ਤੇ ਇੱਕ ਬਹੁਤ ਖਾਸ ਆਦਮੀ ਬਣਾ ਕੇ ਦੱਸਤਾ ਕਿ ਇਹ ਜਿਹੜੀ ਸਰਕਾਰ ਆ ਨਾ, ਇਹ ਵੱਡੇ ਵੱਡੇ ਧਨੇੜਾਂ ਦੀ ਆ, ਗਰੀਬ ਦੀ ਕੋਈ ਸਰਕਾਰ ਨਹੀਂ।
ਅ, ਵੋਟਾਂ ਪਾਈਆਂ ਅ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ ਤੁਸੀਂ?
ਉਦੋਂ ਤਾਂ ਜੀ ਸਾਰਿਆਂ ਨੇ ਬੜੇ ਉਤਸ਼ਾਹ ਨਾਲ ਵੋਟਾਂ ਪਾਈਆਂ, ਸਾਰੇ ਇੱਕ ਦੂਜੇ ਮਗਰ ਬਦਲਾਵ ਲਿਆਉਣਾ, ਬਦਲਾਵ, ਦੋ ਪਾਰਟੀਆਂ ਤੇ ਹੁਣ ਵੇਖੋ ਜੀ ਚੌਥੀ ਪਾਰਟੀ ਆ ਗਈ, ਇਹਦਾ ਸਵਾਦ ਵੇਖੀਏ। ਪਰ ਅਸੀਂ ਜਿਹੜਾ ਇਹਦਾ ਸਵਾਦ ਵੇਖਿਆ ਨਾ, ਇੱਦਾਂ ਦਾ ਤਾਂ ਪਰਮਾਤਮਾ ਕਿਸੇ ਨੂੰ ਵੀ ਨਾ ਵਿਖਾਵੇ।
ਤੇ ਚਲੋ ਜੀ, ਇਹ ਸੀ ਆਪਣੇ ਲਤੀਫਪੁਰੇ ਲੋਕਾਂ ਦਾ ਦਰਦ ਜਿਹੜਾ ਕਿ ਤੁਸੀਂ ਦੇਖ ਰਹੇ ਹੋ, ਤੇ ਬੜੀਆਂ ਉਮੀਦਾਂ ਸੀ ਇਹਨਾਂ ਨੂੰ ਵੀ ਆਮ ਆਦਮੀ ਪਾਰਟੀ ਆਏਗੀ, ਸੁਧਾਰ ਕਰੇਗੀ। ਲੋਕਾਂ ਨੇ ਬਹੁਤ ਸਾਰੀਆਂ ਉਮੀਦਾਂ ਰੱਖੀਆਂ ਸੀ ਤੇ ਹੁਣ ਅ, ਜਿਮਨੀ ਚੋਣਾਂ ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਚੋਣਾਂ ਦੇ ਵਿੱਚ ਅ, ਲਤੀਫਪੁਰੇ ਦੇ ਜਿਹੜੇ ਅ, ਇਲਾਕਾ ਵਾ, ਇਹਨਾਂ ਦਾ ਜਿਹੜਾ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ, ਚੋਣਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਪਾਰਟੀਆਂ ਨੂੰ ਅ, ਨੁਕਸਾਨ ਹੋ ਸਕਦਾ ਹੈ ਤੇ ਆਪਾਂ ਆਉਣ ਵਾਲੇ ਟਾਈਮ ਤੇ ਦੇਖ ਸਕਦੇ ਹਾਂ। Dainik Ujala ਤੋਂ ਅਸ਼ੋਕ ਹਿੱਬਾ ਦੀ ਰਿਪੋਰਟ। ਤਿੰਨ ਮਹੀਨਿਆਂ ਦੇ ਵਿੱਚ ਕਿਸੇ ਨੇ ਤੁਹਾਡੀ ਸਾਰ ਲਈ, ਕਿਸੇ ਸਰਕਾਰ ਨੇ?
ਕੋਈ ਨਹੀਂ ਆਉਂਦਾ ਜੀ।
ਕੋਈ ਨਹੀਂ ਆਉਂਦਾ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਬਸ ਅਸੀਂ ਤੇ ਇਹ ਕਹਿਣਾ ਵੀ ਅਸੀਂ ਤੇ ਇਸ ਕਰਕੇ ਰੱਖਦੇ ਭੁੱਖ ਹੜਤਾਲ ਵੀ ਕੋਈ ਸਰਕਾਰੀ ਮੈਂ ਬੰਦਾ ਆਏਗਾ ਤੇ ਚਲ ਸਾਡੇ ਕੋਈ ਸੁਣੇਗਾ, ਪਰ ਕੋਈ ਨਹੀਂ ਸੁਣ ਰਿਹਾ। ਤੇ ਅਸੀਂ ਇਹ ਕਹਿੰਦੇ ਕਿ ਸਾਡੇ ਮਤਲਬ ਘਰ ਇੱਥੇ ਬਣਨੇ ਚਾਹੀਏ ਚਾਹੀਦੇ ਆ ਤੇ ਜਿਹੜਾ ਸਾਨੂੰ ਇੱਥੇ ਨੀਂਹ ਰੱਖ ਕੇ ਦੇਵੇਗਾ, ਅਸੀਂ ਉਹਨੂੰ ਵੋਟ ਪਾਵਾਂਗੇ।